ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣ ਦੇ ਲਈ ਅਲਰਟ ਤੇ ਹਰਿਆਣਾ ਸਰਕਾਰ। ਪੂਰੀ ਤਰ੍ਹਾਂ ਬਲੌਕ ਕੀਤੇ ਗਏ ਪੰਜਾਬ ਦੇ ਨਾਲ ਲੱਗਦੇ ਸਾਰੇ ਬਾਰਡਰ। ਨੁਕੀਲੇ ਸਰੀਏ ਅਤੇ ਪੱਕੀਆਂ ਕਿੱਲਾਂ ਦੇ ਨਾਲ ਬੰਦ ਹਾਈਵੇ ਕੀਤੇ। ਰਾਜਧਾਨੀ ਦਿੱਲੀ ਦੇ ਸਾਰੇ ਬਾਰਡਰਾਂ ਤੇ ਵੀ ਹਾਈ ਅਲਰਟ। ਪੁਲਿਸ ਕਮਿਸ਼ਨਰ ਖੁਦ ਜਾਇਜ਼ਾ ਲੈਣ ਦੇ ਲਈ ਗਰਾਊਂਡ ਤੇ ਪਹੁੰਚੇ। ਪ੍ਰਦਰਸ਼ਨਕਾਰੀਆਂ ਦੀ ਐਂਟਰੀ ਕੀਤੀ ਗਈ ਹੈ ਬੈਨ। ਹਰਿਆਣਾ ਬਾਰਡਰ ਤੇ ਬੈਰੀਕੇਡਿੰਗ ਨੂੰ ਲੈ ਕੇ ਸੀਐਮ ਮਾਨ ਨੇ ਕੇਂਦਰ ਤੇ ਸਾਧਿਆ ਨਿਸ਼ਾਨਾ। ਬੋਲੇ, ਤੁਸੀਂ ਇੰਡੀਆ ਤੇ ਪੰਜਾਬ ਦਾ ਨਾ ਬਣਾਓ ਬਾਰਡਰ। ਕਿਸਾਨਾਂ ਦੇ ਨਾਲ ਗੱਲਬਾਤ ਰਾਹੀਂ ਮਸਲਾ ਹੱਲ ਕਰਨ ਦੀ ਕਹੀ ਗੱਲ। ਕਿਸਾਨ ਅੰਦੋਲਨ ਨੂੰ ਸਮਰਥਨ ਦੇਵੇਗੀ ਕਾਂਗਰਸ। ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਸਮਰਾਲਾ ਦੇ ਵਿੱਚ ਕੀਤਾ ਐਲਾਨ। ਬੋਲੇ, ਅਸੀਂ ਦੇਵਾਂਗੇ ਕਿਸਾਨਾਂ ਦਾ ਸਾਥ। ਖੇਤੀ ਕਾਨੂੰਨ ਰੱਦ ਕਰਨ ਦਾ ਨੋਟੀਫਿਕੇਸ਼ਨ ਜਾਰੀ ਕਰੇ ਕੇਂਦਰ ਸਰਕਾਰ। ਬਾਰਡਰਾਂ ਤੇ ਬੈਰੀਕੇਡਿੰਗ ਨੂੰ ਹਰਿਆਣਾ ਦੇ ਮੁੱਖ ਮੰਤਰੀ ਨੇ ਦੱਸਿਆ ਜਾਇਜ਼। ਕਿਹਾ, ਲੋਕਤੰਤਰ ਦੇ ਵਿੱਚ ਅਜਿਹਾ ਪ੍ਰਦਰਸ਼ਨ ਠੀਕ ਨਹੀਂ। ਦਿੱਲੀ ਜਾਣ ਦੇ ਲਈ ਹੋਰ ਵੀ ਕਈ ਸਾਧਨ, ਨਾ ਕਿ ਸਿਰਫ ਟਰੈਕਟਰ ਟਰਾਲੀਆਂ। ਸੂਬੇ ਭਰ ਦੇ ਵਿੱਚੋਂ ਕਿਸਾਨਾਂ ਨੇ ਦਿੱਲੀ ਕੂਚ ਦੀ ਖਿੱਚੀ ਤਿਆਰੀ। ਇੱਕ ਪਾਸੇ ਬੈਰੀਕੇਡਿੰਗ ਤੇ ਦੂਜੇ ਪਾਸੇ ਕਿਸਾਨਾਂ ਦੇ ਵਿੱਚ ਹੀ ਪੂਰਾ ਉਤਸ਼ਾਹ। ਟਰੈਕਟਰ ਟਰਾਲੀਆਂ ਤੇ ਰਾਸ਼ਨ ਲੱਦ ਕੇ ਦਿੱਲੀ ਲਈ ਹੋ ਰਹੇ ਨੇ ਰਵਾਨਾ। ਪੰਜਾਬ ਤੋਂ ਬਾਅਦ ਦਿੱਲੀ ਦੇ ਵਿੱਚ ਇਕੱਲੇ ਚੋਣ ਲੜੇਗੀ ਆਪ। ਅਰਵਿੰਦ ਕੇਜਰੀਵਾਲ ਦਾ ਵੱਡਾ ਦਾਅਵਾ, ਦਿੱਲੀ ਦੀਆਂ ਸਾਰੀਆਂ ਸੱਤ ਦੀਆਂ ਸੱਤ ਸੀਟਾਂ ਜਿੱਤ ਰਹੀ ਹੈ ਆਪ। ਲੋਕ ਸਭਾ ਦੀਆਂ ਚੋਣਾਂ ਪੰਜਾਬ ਕਾਂਗਰਸ ਨੇ ਇਕੱਲਿਆਂ ਲੜਨ ਦਾ ਕੀਤਾ ਐਲਾਨ। ਖੜਗੇ ਬੋਲੇ, ਕੋਈ ਆਇਆ ਤਾਂ ਠੀਕ, ਨਹੀਂ ਆਇਆ ਤਾਂ ਵੀ ਠੀਕ, ਅਖੀਰ ਤੱਕ ਲੜਨਾ ਹੈ ਤੇ ਜਿੱਤਣਾ ਹੈ। ਭਾਜਪਾ ਅਕਾਲੀ ਦਲ ਦੇ ਵਿਚਾਲੇ ਗੱਠਜੋੜ ਦੀ ਗੱਲਬਾਤ ਰੁਕੀ। ਸੂਤਰਾਂ ਮੁਤਾਬਿਕ ਸੀਟ ਸ਼ੇਅਰਿੰਗ ਤੇ ਨਹੀਂ ਬਣ ਪਾ ਰਹੀ ਸਹਿਮਤੀ। ਸੁਖਬੀਰ ਬਾਦਲ ਬੋਲੇ, ਹਾਲੇ ਸਾਡਾ ਸਿਰਫ ਬਸਪਾ ਦੇ ਨਾਲ ਹੈ ਗੱਠਜੋੜ। ਪੰਜਾਬ ਨੂੰ ਸਰਕਾਰੀ ਥਰਮਲ ਪਲਾਂਟ ਦੀ ਸੌਗਾਤ। ਕੇਜਰੀਵਾਲ ਤੇ ਸੀਐਮ ਮਾਨ ਨੇ ਗੁਰੂ ਅਮਰਦਾਸ ਥਰਮਲ ਪਲਾਂਟ ਨੂੰ ਕੀਤਾ ਲੋਕ ਅਰਪਣ। ਸੀਐਮ ਮਾਨ ਬੋਲੇ, ਮੁਫਤ ਦੇ ਨਾਲ ਨਾਲ ਹੁਣ ਹੋਰ ਸਸਤੀ ਮਿਲੇਗੀ ਬਿਜਲੀ। ਕੱਲ ਪਰਿਵਾਰਾਂ ਸਮੇਤ ਅਯੋਧਿਆ ਜਾਣਗੇ ਸੀਐਮ ਮਾਨ ਤੇ ਕੇਜਰੀਵਾਲ। ਰਾਮ ਜਨਮ ਭੂਮੀ ਪਹੁੰਚ ਕੇ ਰਾਮਲੱਲਾ ਦੇ ਕਰਨਗੇ ਦਰਸ਼ਨ। ਪ੍ਰਾਣ ਪ੍ਰਤਿਸ਼ਠਾ ਤੋਂ ਬਾਅਦ ਪਹਿਲੀ ਵਾਰ ਪਹੁੰਚਣਗੇ ਰਾਮ ਮੰਦਰ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਸੱਤ ਵਾਲੀਆਂ ਖਬਰਾਂ ਦੇ ਵਿੱਚ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਕਿਸਾਨੀ ਅੰਦੋਲਨ ਦੇ ਨਾਲ ਜੁੜੀਆਂ ਹੋਈਆਂ ਪੰਜ ਤਸਵੀਰਾਂ ਤੋਂ। ਕਿਸਾਨਾਂ ਦੇ ਦਿੱਲੀ ਕੂਚ ਨੂੰ ਲੈ ਕੇ ਪੂਰੇ ਹਰਿਆਣੇ ਦੇ ਵਿੱਚ ਅਲਰਟ ਹੈ। ਪੰਜਾਬ ਬਾਰਡਰ ਤੋਂ ਲੈ ਕੇ ਦਿੱਲੀ ਬਾਰਡਰ ਤੱਕ ਹਾਈ ਅਲਰਟ ਜਾਰੀ ਹੈ। ਹਰਿਆਣਾ ਪੁਲਿਸ ਨੇ shambhu border ਪੂਰੀ ਤਰ੍ਹਾਂ ਸੀਲ ਕਰ ਦਿੱਤਾ ਹੈ। ਪੰਜਾਬ ਹਰਿਆਣਾ ਬਾਰਡਰ ਪੂਰੀ ਤਰ੍ਹਾਂ ਬਲੌਕ ਕੀਤਾ ਗਿਆ। ਕਰੀਬ ਇੱਕ ਕਿਲੋਮੀਟਰ ਤੱਕ ਕੰਕਰੀਟ ਦੇ ਸਲੈਬ ਲਗਾ ਦਿੱਤੇ ਗਏ ਨੇ। ਸਿੰਘੂ ਤੇ Tikri Border ਤੇ ਵੀ ਹੈਵੀ ਬੈਰੀਕੇਡਿੰਗ ਦੀ ਤਿਆਰੀ ਕੀਤੀ ਗਈ ਹੈ। ਲੋਹੇ ਦੇ ਬੈਰੀਕੇਡਸ ਤੇ ਸੀਮਿੰਟ ਦੀਆਂ ਸਲੈਬਾਂ ਸੜਕ ਕਿਨਾਰੇ ਰੱਖ ਦਿੱਤੀਆਂ ਗਈਆਂ ਨੇ। ਪਿਛਲੀ ਵਾਰ ਕਿਸਾਨਾਂ ਨੇ ਸਿੰਘੂ ਤੇ ਟਿੱਕਰੀ ਪਹੁੰਚ ਕੇ ਦਰਅਸਲ ਮੋਰਚਾ ਲਗਾਇਆ ਸੀਗਾ। ਘੱਗਰ ਦੇ ਵਿੱਚ ਜੇਸੀਬੀ ਦੇ ਨਾਲ ਵੱਡੇ ਟੋਏ ਪੁੱਟੇ ਗਏ ਨੇ ਤਾਂ ਕਿ ਘੱਗਰ ਦੇ ਅੰਦਰੋਂ ਕੋਈ ਵੀ ਟਰੈਕਟਰ ਜਾਂ ਹੋਰ ਵਾਹਨ ਜਾਂ ਕੋਈ ਹੋਰ ਗੱਡੀ ਨਾ ਆ ਸਕੇ। ਸੋ ਇਹ ਪੰਜ ਤਸਵੀਰਾਂ ਸਿੱਧੇ ਤੌਰ ਤੇ ਹਰਿਆਣਾ ਸਰਕਾਰ ਦੇ ਪ੍ਰਬੰਧਾਂ ਨੂੰ, ਤਿਆਰੀ ਨੂੰ ਬਿਆਨ ਕਰ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਬੈਰੀਕੇਡਿੰਗ ਕੀਤੀ ਗਈ ਹੈ, ਤਿਆਰੀ ਕੀਤੀ ਗਈ ਹੈ ਤਾਂ ਜੋ ਕਿਸਾਨ ਹਰਿਆਣਾ ਦੇ ਵਿੱਚ ਦਾਖਲ ਹੋ ਕੇ ਦਿੱਲੀ ਤੱਕ ਨਾ ਪਹੁੰਚ ਸਕਣ। ਤੇ ਹੁਣ ਗੱਲ ਹੋਵੇਗੀ ਕਿਸਾਨੀ ਅੰਦੋਲਨ ਤੇ ਭਖੀ ਸਿਆਸਤ ਦੀ। ਮੁੱਖ ਮੰਤਰੀ ਮਾਨ ਨੇ ਹਰਿਆਣਾ ਦੇ ਵਿੱਚ ਹੋਈ ਬੈਰੀਕੇਡਿੰਗ ਨੂੰ ਲੈ ਕੇ ਨਿਸ਼ਾਨਾ ਸਾਧਿਆ। ਸੀਐਮ ਨੇ ਕਿਹਾ ਕਿ ਇੰਡੀਆ ਤੇ ਪੰਜਾਬ ਦਾ ਬਾਰਡਰ ਨਾ ਬਣਾਇਆ ਜਾਵੇ, ਤਾਂ ਕਾਂਗਰਸ ਤੇ ਅਕਾਲੀ ਦਲ ਨੇ ਵੀ ਕਿਸਾਨਾਂ ਨੂੰ ਸਮਰਥਨ ਦਿੱਤਾ, ਜਦਕਿ ਹਰਿਆਣਾ ਦੇ ਸੀਐਮ ਪੂਰੀ ਤਿਆਰੀ ਨੂੰ ਜਾਇਜ਼ ਦੱਸ ਰਹੇ ਨੇ। ਇੱਕ ਪਾਸੇ ਕਿਸਾਨਾਂ ਦੀ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਦੀ ਤਿਆਰੀ ਹੈ, ਤਾਂ ਦੂਜੇ ਪਾਸੇ ਹਰਿਆਣਾ ਦੇ ਵਿੱਚ ਪ੍ਰਸ਼ਾਸਨ ਵੀ ਪੱਬਾਂ ਭਾਰ ਹੈ। ਬਾਰਡਰ ਪੂਰੀ ਤਰ੍ਹਾਂ ਸੀਲ ਕਰ ਦਿੱਤੇ ਗਏ ਨੇ। ਕਿਸਾਨਾਂ ਨੂੰ ਰੋਕਣ ਦੇ ਲਈ ਕਈ ਲੇਅਰ ਦੀ ਸਖਤ ਬੈਰੀਕੇਡਿੰਗ ਕੀਤੀ ਗਈ ਹੈ, ਜਿਸ ਨੂੰ ਲੈ ਕੇ ਸਿਆਸੀ ਪਾਰਾ ਵੀ ਭਖ ਗਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਹਰਿਆਣਾ ਸਰਕਾਰ ਨੂੰ ਨਿਸ਼ਾਨੇ ਤੇ ਲੈਂਦਿਆਂ ਕਿਹਾ ਕਿ ਤੁਸੀਂ ਇੰਡੀਆ ਤੇ ਪੰਜਾਬ ਦਾ ਬਾਰਡਰ ਨਾ ਬਣਾਓ, ਕਿਸਾਨਾਂ ਦੀਆਂ ਜਾਇਜ਼ ਮੰਗਾਂ ਤੇ ਗੌਰ ਕੀਤਾ ਜਾਵੇ।
ਹਰਿਆਣੇ 'ਚ ਕੀ ਕਰ ਰਹੇ ਆ? ਹਰਿਆਣੇ ਵਾਲੀ ਜਿਹੜੀ ਪੰਜਾਬ ਵਾਲੀ ਹੱਦ ਹੈ, ਉੱਥੇ ਏਡੇ ਏਡੇ ਕਿੱਲ ਲਾ ਰਹੇ ਨੇ, ਪੱਤੀਆਂ, ਤਾਰਾਂ, ਕੰਡਿਆਲੀਆਂ ਤਾਰਾਂ। ਮੇਰੀ ਫਿਲਹਾਲ ਤਾਂ ਮੇਰੀ ਬੇਨਤੀ ਹੈ ਕੇਂਦਰ ਸਰਕਾਰ ਨੂੰ ਕਿ ਕਿਸਾਨਾਂ ਨਾਲ ਗੱਲ ਕਰ ਲਓ, ਉਹਨਾਂ ਦੀਆਂ ਮੰਗਾਂ ਜਾਇਜ਼ ਜਿਹੜੀਆਂ ਨੇ ਮੰਨ ਲਓ। ਤੁਸੀਂ ਇੰਡੀਆ ਤੇ ਪੰਜਾਬ ਦਾ ਬਾਰਡਰ ਨਾ ਬਣਾਓ। ਬਾਰਡਰ ਬਣਾਤਾ ਹੁਣ ਓਨੀਆਂ ਤਾਰਾਂ ਇੱਧਰ ਲੱਗੀਆਂ ਖੱਬੇ ਪਾਸੇ ਪਾਕਿਸਤਾਨ ਜਾਣ ਨੂੰ, ਓਨੀਆਂ ਇੱਧਰ ਲੱਗੀਆਂ ਦਿੱਲੀ ਜਾਣ ਨੂੰ। ਤੁਸੀਂ ਕੀ ਸਮਝਦੇ ਹੋ ਸਾਨੂੰ?
ਤਾਂ ਉਧਰ ਕਾਂਗਰਸ ਨੇ ਵੀ ਕਿਸਾਨ ਅੰਦੋਲਨ ਨੂੰ ਸਮਰਥਨ ਦਿੱਤਾ ਹੈ। ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਵੱਡਾ ਬਿਆਨ ਦਿੱਤਾ ਕਿ ਕੇਂਦਰ ਸਰਕਾਰ ਨੇ ਖੇਤੀ ਕਾਨੂੰਨ ਰੱਦ ਨਹੀਂ ਕੀਤੇ ਤੇ ਕਾਂਗਰਸ ਦੇ ਸੱਤਾ ਦੇ ਵਿੱਚ ਆਉਣ ਤੇ ਤਿੰਨੇ ਖੇਤੀ ਕਾਨੂੰਨ ਰੱਦ ਕੀਤੇ ਜਾਣਗੇ।
मैं पंजाब के किसानों को बधाई देता हूं, वो फिर से अपने हकूक के लिए लड़ने के लिए फिर दिल्ली पहुंचे हैं और वो आंदोलन कर रहे हैं। उनके आंदोलन के साथ सारे कांग्रेस पार्टी के लोग जुड़े रहेंगे।
ਤਾਂ ਅਕਾਲੀ ਦਲ ਨੇ ਵੀ ਕਿਸਾਨੀ ਅੰਦੋਲਨ ਦਾ ਪੂਰਾ ਸਾਥ ਦੇਣ ਦੀ ਗੱਲ ਕਹੀ ਹੈ।
ਦਾ ਲੋਕ ਰਾਜ ਆ, ਲੋਕ ਰਾਜ ਵੀ ਸਾਡਾ ਜਿਹੜਾ ਸੰਵਿਧਾਨ ਆ, ਸਾਨੂੰ ਹਰ ਇੱਕ ਨੂੰ ਅਧਿਕਾਰ ਦਿੰਦਾ ਆਪਣੀ ਗੱਲ ਕਹਿਣ ਦਾ, ਗੱਲ ਸੁਣਾਉਣ ਦਾ, ਇਸ ਦੇਸ਼ 'ਚ ਰਹਿਣ ਦਾ, ਇਸ ਦੇਸ਼ 'ਚ ਤੁਰਨ ਦਾ। ਮਤਲਬ ਇਹ ਇੱਕ ਡੈਮੋਕ੍ਰੈਟਿਕ ਪ੍ਰੋਸੈਸ ਰਾਹੀਂ ਜੇ ਕੋਈ ਬੰਦਾ ਆਪਣੀ ਗੱਲ ਕਹਿਣ ਲਈ ਸਰਕਾਰ ਦੇ ਦਰਬਾਰ ਜਾਂਦਾ, ਤਾਂ ਮੈਂ ਸਮਝਦਾ ਇਸ ਤਰ੍ਹਾਂ ਦੀਵਾਰਾਂ ਖੜੀਆਂ ਕਰਨਾ, ਪੁਲਿਸ ਖੜੀ ਕਰਨਾ ਕਿਸੇ ਤਰ੍ਹਾਂ ਵੀ ਉਚਿਤ ਨਹੀਂ ਹੈ।
ਤਾਂ ਉਧਰ ਹਰਿਆਣਾ ਦੇ ਸੀਐਮ ਮਨੋਹਰ ਲਾਲ ਨੇ ਬਾਰਡਰਾਂ ਤੇ ਬੈਰੀਕੇਡਿੰਗ ਨੂੰ ਜਾਇਜ਼ ਦੱਸਿਆ। ਸੀਐਮ ਨੇ ਕਿਹਾ ਕਿ ਲੋਕਤੰਤਰ ਦੇ ਵਿੱਚ ਅਜਿਹਾ ਪ੍ਰਦਰਸ਼ਨ ਠੀਕ ਨਹੀਂ ਹੈ, ਦਿੱਲੀ ਜਾਣ ਦੇ ਲਈ ਹੋਰ ਵੀ ਕਈ ਸਾਧਨ ਨੇ। ਜਦਕਿ ਹਰਿਆਣਾ ਦੇ ਗ੍ਰਹਿ ਮੰਤਰੀ ਅਨਿਲ ਵਿਜ ਨੇ ਦੋ ਟੁਕ ਕਹਿ ਦਿੱਤਾ ਕਿ ਕਿਸੇ ਨੂੰ ਵੀ ਕਾਨੂੰਨ ਵਿਵਸਥਾ ਦੇ ਨਾਲ ਖਿਲਵਾੜ ਨਹੀਂ ਕਰਨ ਦੇਵਾਂਗੇ।
जाने के लिए कोई किसी को रोकता नहीं है, लेकिन जिस प्रकार के प्रदर्शन और जिस प्रकार के आह्वान वो लोग करते हैं वो कहीं भी डेमोक्रेसी में उचित नहीं है। आखिर पिछली बार हमने देखा है तो जाने के लिए बसें बहुत हैं, जाने के लिए ट्रेन बहुत हैं, जाने के लिए अपने साधन बहुत हैं, लेकिन हम ट्रैक्टर लेकर के जाएंगे और ट्रैक्टर को भी हम आगे कोई ना कोई उनके साथ हथियार बांध के लेकर के जाएंगे, हमको रोकेगा तो हम रुकेंगे नहीं। लॉ एंड ऑर्डर की स्थिति को मेंटेन करने के लिए व्यवस्थाएं करनी पड़ती हैं।
अगर वो लॉ एंड ऑर्डर अपने हाथ में लेंगे तो उसकी इजाज़त बिल्कुल नहीं दी जाएगी किसी भी प्रकार से। हमने अपने हरियाणा को प्रोटेक्ट करना है हर हालत में। देखिए, सरकार किसानों के हक में काम करना चाहती है।
ਸੋ ਕਿਸਾਨੀ ਅੰਦੋਲਨ ਦਾ ਸਿਆਸੀ ਸੇਕ ਮੁੜ ਪੰਜਾਬ, ਹਰਿਆਣਾ ਤੇ ਦਿੱਲੀ ਤੱਕ ਪਹੁੰਚ ਚੁੱਕਾ ਹੈ। ਆਪ ਅਤੇ ਕਾਂਗਰਸ ਕਿਸਾਨੀ ਮੁੱਦੇ ਤੇ ਕੇਂਦਰ ਉੱਤੇ ਹਮਲਾਵਰ ਨੇ, ਜਦਕਿ ਹਰਿਆਣਾ ਦੇ ਸੀਐਮ ਕਿਸਾਨਾਂ ਨੂੰ ਰੋਕਣ ਵਾਲੀ ਤਿਆਰੀ ਨੂੰ ਜਾਇਜ਼ ਦੱਸ ਰਹੇ ਨੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨੀ ਅੰਦੋਲਨ ਕੀ ਕਰਵਟ ਲੈਂਦਾ ਹੈ, ਇਸ ਤੇ ਨਜ਼ਰ ਰਹੇਗੀ। Bureau report, news eighteen Punjab. ਸੋ ਤੇਰਾਂ ਫਰਵਰੀ ਨੂੰ ਕਿਸਾਨਾਂ ਦੇ ਦਿੱਲੀ ਕੂਚ ਨੂੰ ਲੈ ਕੇ ਹਰਿਆਣਾ ਪੁਲਿਸ ਪ੍ਰਸ਼ਾਸਨ ਪੂਰੇ ਐਕਸ਼ਨ ਮੋਡ ਦੇ ਵਿੱਚ ਹੈ, ਪਰ ਇਸ ਦੇ ਵਿਚਾਲੇ ਕਿਸਾਨਾਂ ਦਾ ਉਤਸ਼ਾਹ ਵੀ ਵੇਖਣ ਵਾਲਾ ਹੈ। ਇਹ ਤਸਵੀਰਾਂ ਤਲਵੰਡੀ ਸਾਬੋ, ਮੁਕਤਸਰ, ਮੋਗਾ ਤੇ ਅੰਮ੍ਰਿਤਸਰ ਦੀਆਂ, ਜਿੱਥੋਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਟਰੈਕਟਰ ਟਰਾਲੀਆਂ ਤੇ ਸਵਾਰ ਹੋ ਕੇ ਦਿੱਲੀ ਦੇ ਲਈ ਰਵਾਨਾ ਹੋ ਰਹੇ ਨੇ। ਇਹ ਤੁਹਾਨੂੰ ਪੰਜ ਤਸਵੀਰਾਂ ਵਿਖਾ ਰਹੇ ਹਾਂ ਵੱਖ-ਵੱਖ ਜ਼ਿਲ੍ਹਿਆਂ ਤੋਂ ਕਿਵੇਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿ ਕਿਸਾਨ ਦਿੱਲੀ ਵੱਲ ਰਵਾਨਾ ਹੋ ਰਹੇ ਨੇ, ਕਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਪੂਰੀ ਤਿਆਰੀ ਕੀਤੀ ਗਈ ਹੈ। ਪੂਰੀ ਕਿਸਾਨਾਂ ਦੀ ਤਿਆਰੀ ਇਹਨਾਂ ਤਸਵੀਰਾਂ ਦੇ ਜ਼ਰੀਏ ਵੇਖੀ ਜਾ ਸਕਦੀ ਹੈ। ਹਾਲਾਂਕਿ ਇਸ ਦੇ ਵਿਚਾਲੇ ਹਰਿਆਣਾ ਸਰਕਾਰ ਦੇ ਵੱਲੋਂ ਜ਼ਰੂਰ ਕਿਸਾਨਾਂ ਨੂੰ ਰੋਕਣ ਵਾਸਤੇ ਪ੍ਰਬੰਧ ਕੀਤੇ ਗਏ ਨੇ, ਪਰ ਕਿਸਾਨਾਂ ਦੇ ਵਿੱਚ ਵੀ ਇਸ ਅੰਦੋਲਨ ਨੂੰ ਲੈ ਕੇ ਪੂਰਾ ਉਤਸ਼ਾਹ ਨਜ਼ਰ ਆ ਰਿਹਾ ਹੈ। ਹੁਣ ਸਿੱਧਾ ਰੁਖ ਕਰਾਂਗੇ shambhu border ਦਾ, ਵਿਸਥਾਰ ਦੇ ਨਾਲ ਜਾਣਨ ਦੀ, ਸਮਝਣ ਦੀ ਤਸਵੀਰਾਂ ਦੇ ਜ਼ਰੀਏ ਕੋਸ਼ਿਸ਼ ਕਰਾਂਗੇ ਕਿ ਰਾਤ ਦੀਆਂ ਫਿਲਹਾਲ ਕਿਸ ਤਰ੍ਹਾਂ ਦੀਆਂ ਤਸਵੀਰਾਂ ਨੇ, ਹਰਿਆਣਾ ਵਾਲੇ ਪਾਸੇ ਕਿਸ ਤਰ੍ਹਾਂ ਦੇ ਬੰਦੋਬਸਤ ਕੀਤੇ ਗਏ ਨੇ। shambhu border ਤੋਂ ਸਾਡੇ ਸਹਿਯੋਗੀ ਨਪਿੰਦਰ ਸਿੰਘ ਬਰਾੜ ਲਾਈਵ ਜੁੜ ਚੁੱਕੇ ਨੇ। ਨਪਿੰਦਰ, ਰਾਤ ਦੀਆਂ ਕਿਸ ਤਰ੍ਹਾਂ ਦੀਆਂ ਤਸਵੀਰਾਂ ਨੇ, ਹਰਿਆਣਾ ਵਾਲੇ ਪਾਸੇ ਕਿਸ ਤਰ੍ਹਾਂ ਦੇ ਬੰਦੋਬਸਤ ਨੇ, ਕਿਸ ਤਰੀਕੇ ਦੇ ਨਾਲ ਹਰਿਆਣਾ ਦੇ ਵੱਲੋਂ, ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਦੀ ਤਿਆਰੀ ਕੀਤੀ ਗਈ ਹੈ?
ਪਰਮਿੰਦਰ, ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਅਨੇਕਾਂ ਤਸਵੀਰਾਂ ਬਦਲੀਆਂ। ਜਦੋਂ ਸਵੇਰੇ ਆ ਕੇ ਅਸੀਂ ਦੇਖਿਆ ਸੀ ਤਾਂ ਉਦੋਂ ਬੈਰੀਕੇਡ ਆ ਜਿਹੜੇ ਵੱਡੇ ਵੱਡੇ ਪੱਥਰਾਂ ਦੇ ਲਾਏ ਜਾ ਰਹੇ ਸੀ, ਕੰਕਰੀਟ ਦੇ ਵੱਡੇ ਵੱਡੇ ਪਹਾੜ ਬਣਾਏ ਜਾ ਰਹੇ ਸੀ। ਜਿਵੇਂ ਜਿਵੇਂ ਤਸਵੀਰ ਅੱਗੇ ਵੱਧਦੀ ਗਈ, ਦਿਨ ਛਿਪਦਾ ਗਿਆ ਤਾਂ ਇੱਥੇ ਪ੍ਰਬੰਧ ਵੱਧਦੇ ਗਏ। ਉਸ ਤੋਂ ਬਾਅਦ ਕੰਕਰੀਟ ਦੇ ਵੱਡੇ ਵੱਡੇ ਜਿਹੜੇ ਕੰਟੇਨਰ ਉਹ ਲਿਆ ਕੇ ਭਰੇ ਗਏ ਨੇ ਹਾਈਵੇ ਤੇ, ਔਰ ਵੱਡੇ ਵੱਡੇ ਸਰੀਏ ਜਿਹੜੇ ਕਿ ਸਿੱਧੇ ਤੌਰ ਤੇ ਅਗਰ ਆਪਾਂ ਕਹੀਏ ਤਾਂ ਸ਼ਾਇਦ ਪਾਕਿਸਤਾਨ ਵਾਲੇ ਪਾਸੇ ਹਜੇ ਉਦਾਂ ਦੇ ਸਰੀਏ ਲੱਗੇ ਨਹੀਂ ਕਿ ਜੇ ਉਧਰਲੇ ਪਾਸੇ ਕਿਸੇ ਨੇ ਜਾਣਾ ਹੋਵੇ ਤਾਂ ਉਧਰ ਇਹੋ ਜਿਹੇ ਹਲੇ ਸਰੀਏ ਲੱਗੇ ਨਹੀਂ। ਲੰਬੇ ਲੰਬੇ ਕਰੀਬ ਤੁਸੀਂ ਹਿਸਾਬ ਲਾਓ ਵੀ ਦੋ ਤਿੰਨ ਤਿੰਨ ਚਾਰ ਇੰਚ ਮੋਟੇ ਸਰੀਏ ਦੇ ਜਿਹੜੇ ਉਹਦੇ ਤਿੱਖੀਆਂ ਨੋਕਾਂ ਵਾਲੇ ਜਿਹੜੇ ਨੇ ਰੋਕਾਂ ਬਣਾ ਕੇ ਲਾਏ ਗਏ ਨੇ ਕੰਕਰੀਟ ਦੇ ਵਿੱਚ, ਔਰ ਪੂਰੀ ਤਰ੍ਹਾਂ ਪੈਦਲ ਵੀ ਵਿਅਕਤੀ ਕੋਈ ਇੱਥੋਂ ਜਾ ਨਹੀਂ ਸਕਦਾ। ਔਰ ਇੱਥੇ ਪਿੱਛੇ ਤੁਸੀਂ ਦੇਖ ਰਹੇ ਹੋ, ਦੇਖੋ ਲੋਕ ਇੱਥੇ ਹੁਣ ਵੀ ਇੱਥੇ ਮੌਜੂਦ ਨੇ। ਇਹ ਆਸ-ਪਾਸ ਦੇ ਪਿੰਡਾਂ ਦੇ ਲੋਕ ਨੇ ਜਿਹੜੇ ਲਗਾਤਾਰ ਇੱਥੇ ਆ ਕੇ ਡਟੇ ਹੋਏ ਨੇ। ਪਿੱਛੇ ਸੰਨਾਟਾ ਪਸਰ ਗਿਆ। ਸੰਨਾਟਾ ਕਿਉਂ ਪਸਰਿਆ ਉਹ ਵੀ ਤੁਹਾਨੂੰ ਦੱਸ ਦਿੰਨੇ ਆ। ਲਾਈਟਾਂ ਇੱਥੇ ਜਗ ਰਹੀਆਂ, ਪਿੱਛੇ ਪੁਲਿਸ ਜਿਹੜੀ ਹਰਿਆਣਾ ਪੁਲਿਸ ਉਹ ਤਾਇਨਾਤ ਹੈ। ਪਾਣੀ ਦੇ ਵਿੱਚੋਂ ਚਾਹੇ ਹੁਣ ਕਿਸੇ ਨੇ ਰਾਤ ਨੂੰ ਵੀ ਲੰਘਣਾ ਤਾਂ ਉਹ ਥੱਲੇ ਘੱਗਰ ਨਦੀ ਦੇ ਪਾਣੀ 'ਚ ਲੰਘੇਗਾ, ਉੱਤੋਂ ਦੀ ਨਹੀਂ ਲੰਘਣ ਦੇਣਾ, ਚਾਹੇ ਕਿਸੇ ਦੀ ਕਿੱਡੀ ਵੱਡੀ ਮਜਬੂਰੀ ਕਿਉਂ ਨਾ ਹੋਵੇ। ਅਸੀਂ ਦੇਖਿਆ ਛੋਟੇ ਛੋਟੇ ਬੱਚੇ ਤੱਕ ਇਦਾਂ ਲੰਘੇ ਸੀ। ਹੁਣ ਤੁਹਾਨੂੰ ਮੈਂ ਦੱਸ ਦਿਆਂ ਕਿ ਇਹ ਸੰਨਾਟਾ ਹੁਣ ਕਿਉਂ ਪਸਰ ਗਿਆ, ਆ ਸਾਰੇ ਲੋਕ ਇੱਥੇ ਸਾਡੇ ਨੇੜੇ ਤੇੜੇ ਕਿਉਂ ਖੜੇ ਆ, ਉੱਥੋਂ ਕਿਉਂ ਹਟ ਗਏ, ਇਹਦਾ ਵੀ ਤੁਹਾਨੂੰ ਮੈਂ ਕਾਰਨ ਦੱਸਣ ਲੱਗਾ। ਹੁਣ ਤੋਂ ਕੁਝ ਮਿੰਟ ਪਹਿਲਾਂ ਹਰਿਆਣਾ ਪੁਲਿਸ ਨੇ ਇੱਥੇ ਅਥਰੂ ਗੈਸ ਵਾਲੀ ਪ੍ਰੈਕਟਿਸ ਸ਼ੁਰੂ ਵੀ ਕਰਤੀ। ਇੱਥੇ ਅਥਰੂ ਗੈਸ ਛੱਡੀ ਗਈ, ਇੱਥੇ ਗੋਲੇ ਸਿੱਟੇ ਗਏ। ਆਹ ਇੱਕ ਗੋਲਾ ਬਿਲਕੁਲ ਸਾਡੇ ਕੋਲੇ ਪਿਆ, ਸਾਡੀਆਂ ਆਪਦੀਆਂ ਗੱਡੀਆਂ ਤੇ ਗੋਲੇ ਆ ਕੇ ਵੱਜੇ ਨੇ। ਔਰ ਹਾਲਾਂਕਿ ਇਹਨੂੰ ਨਾਂ ਤਾਂ ਦਿੱਤਾ ਗਿਆ ਮੌਕ ਡਰਿਲ ਦਾ, ਕਹਿੰਦੇ ਅਸੀਂ ਪ੍ਰੈਕਟਿਸ ਕਰ ਰਹੇ ਹਾਂ, ਪਰ ਇਹ ਕੈਸੀ ਪ੍ਰੈਕਟਿਸ ਸੀ ਜਿਹੜੀ ਇੱਥੇ ਖੜੇ ਲੋਕਾਂ ਦੇ ਉੱਤੇ ਇਹ ਗੋਲੇ ਸਿੱਟੇ ਗਏ। ਔਰ ਇੱਥੇ ਲੋਕਾਂ ਨੂੰ ਸਿੱਧੇ ਤੌਰ ਤੇ ਆਪਾਂ ਕਹਿ ਲਈਏ ਕਿ ਮਤਲਬ ਇਹਦਾ ਇਹੀ ਹੈ ਕਿ ਜਿਹੜੇ ਆਹ ਲੋਕ ਇੱਥੇ ਇਕੱਠੇ ਹੋਏ ਸੀ, ਕਿਤੇ ਨਾ ਕਿਤੇ ਇਹ ਤੇ ਜਾਂ ਫਿਰ ਵਿੱਚ ਅਸੀਂ ਸੀ ਜਿਨ੍ਹਾਂ ਨੂੰ ਸਵੇਰ ਤੋਂ ਹਟਾਉਣ ਦੀ ਕੋਸ਼ਿਸ਼ ਹੈ। ਤਾਂ ਲੱਗਦਾ ਇਹ ਹੈ ਕਿ ਮੌਕ ਡਰਿਲ ਦੇ ਨਾਲ ਨਾਲ ਸਾਡੇ ਵਾਲੇ ਪਾਸੇ ਨੂੰ ਸਿੱਟ ਕੇ ਕਿਤੇ ਨਾ ਕਿਤੇ ਉਹਨਾਂ ਨੇ ਆਪਦੀ ਇੱਕ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਤੇ ਨਾਲੇ ਦਿਖਾ ਦਿੱਤਾ ਕਿ ਅਸੀਂ ਤਿਆਰੀ ਦੇ ਵਿੱਚ ਹੈ। ਇਹ ਲੋਕ ਇੱਥੇ ਮੌਜੂਦ ਨੇ ਆਸ-ਪਾਸ ਦੇ। ਬਾਈ ਜੀ, ਕੀ ਨਾਂ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਤਾਰ ਸਿੰਘ ਜੀ ਨਾਂ।
ਜੀ ਦੱਸ ਜੀ, ਕੀ ਹੋਇਆ ਇੱਥੇ? ਮੈਂ ਦੇਖ ਰਿਹਾ ਕਿ ਹੁਣ ਵੀ ਵਾਹਵਾ ਨੌਜਵਾਨ ਇੱਥੇ ਇਕੱਠੇ ਨੇ। ਕੀ ਹਾਲਾਤ ਨੇ ਇਸ ਵੇਲੇ ਇੱਥੇ? ਥੋੜੀ ਦੇਰ ਪਹਿਲਾਂ ਅਥਰੂ ਗੈਸ ਛੱਡੀ ਗਈ, ਉਦੋਂ ਤੁਸੀਂ ਕਿੱਥੇ ਸੀ?
ਹਾਲਾਤ ਤਾਂ ਵੀਰ ਜੀ ਇਸ ਟਾਈਮ ਉਹ ਬਣੇ ਪਏ ਨੇ ਜਿਵੇਂ ਕਿ ਆਪਾਂ ਪਾਕਿਸਤਾਨ ਦੇ ਬਾਰਡਰ ਤੇ ਖੜੇ ਹੋਈਏ, ਕਿ ਆਪਾਂ ਜਾਂਦੇ ਆ ਨਾ ਜਿਵੇਂ ਵਾਹਗੇ ਬਾਰਡਰ ਦੇ, ਆਪਾਂ ਦੂਰੋਂ ਜਾ ਕੇ ਖੜ ਕੇ ਆਪਾਂ ਦੇਖਦੇ ਆ, ਉਹੀ ਮਾਹੌਲ ਅੱਜ ਰਚਿਆ ਪਿਆ ਕਿ ਇੱਥੋਂ ਆਪਾਂ ਨੂੰ ਇਹ ਪਤਾ ਲੱਗ ਰਿਹਾ ਕਿ ਆਪਾਂ ਵਾਕਿਆ ਹੀ ਇੱਕ ਵਾਹਗੇ ਬਾਰਡਰ ਦੇ ਉੱਪਰ ਖੜੇ ਆ ਜੀ।
ਪਰ ਉੱਥੇ ਤਾਂ ਮੈਨੂੰ ਲੱਗਦਾ ਸਰੀਏ ਹੈ ਨਹੀਂਗੇ ਜਿਹੜੇ ਤਿੱਖੇ ਤਿੱਖੇ ਇੱਥੇ ਲੱਗੇ ਆ। ਉੱਥੇ ਸੜਕ ਸਾਫ਼ ਹੈ ਪਰ ਇੱਥੇ ਸਰੀਏ ਵੀ ਲੱਗੇ ਆ।
ਇਹ ਦੇਖੋ ਜੀ, ਆਪਣੀ ਮੋਦੀ ਸਰਕਾਰ ਨੇ ਨਵੀਂ ਤਕਨੀਕ ਰਚੀ ਏ। ਇਹ ਕਹਿੰਦੇ ਨੇ ਹੁਣ ਜਿਹੜਾ ਬਾਰਡਰ ਨਵਾਂ ਬਣਾਉਣਾ ਹੈ ਉਹ ਸਰੀਆਂ ਵਾਲਾ ਬਣਾਉਣਾ ਹੈ।
ਕਿਉਂਕਿ ਸਰੀਏ ਰਹਿਣਗੇ ਤੇ ਸਰੀਆਂ ਦੇ ਨਾਲ ਜਿਹੜਾ ਆਵਾਜਾਈ ਕੋਈ ਜ਼ਿੰਦਗੀ 'ਚ ਕੋਈ ਨਾ ਇੱਧਰ ਆ ਸਕੇ ਨਾ ਜਾ ਸਕੇ। ਇਸ
ਬਾਈ ਜੀ, ਆਸ-ਪਾਸ ਦੇ ਲੋਕਾਂ ਨੂੰ ਕਿੰਨੀਆਂ ਕੁ ਦਿੱਕਤਾਂ ਜਿਹੜੀਆਂ ਨੇ ਆ ਰਹੀਆਂ ਨੇ, ਕਿਉਂਕਿ ਪੂਰੀ ਤਰ੍ਹਾਂ ਸੜਕਾਂ ਸੀਲ ਹੋ ਗਈਆਂ। ਮੈਂ ਦੇਖ ਰਿਹਾ ਕਿ ਸਵੇਰ ਤੋਂ ਨਦੀ ਦੇ ਵਿੱਚ ਦੀ ਲੋਕ ਲੰਘ ਰਹੇ ਆ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਵੀਰ ਜੀ, ਇਹ ਜਿੱਦਾਂ ਇਹਨਾਂ ਨੇ ਦੇਖਿਆ, ਹੁਣ ਪ੍ਰਸ਼ਾਸਨ ਨੇ ਦੇਖੋ ਆਪਣੇ ਵੱਲੋਂ ਬੈਰੀਕੇਡ ਕਰਤੀ, ਹੁਣ ਪ੍ਰਸ਼ਾਸਨ ਨੇ ਇਹ ਰਸਤਾ ਬੰਦ ਕਰ ਦਿੱਤਾ। ਬਾਈ ਚਾਂਸ ਕਿਸੇ ਐਂਬੂਲੈਂਸ ਨੂੰ ਜ਼ਰੂਰਤ ਪੈ ਜੇ, ਇੱਥੋਂ ਕੋਈ ਐਂਬੂਲੈਂਸ ਦਾ ਰਸਤਾ ਨਹੀਂ ਛੱਡਿਆ। ਬਾਕੀ ਜਿਹੜੇ ਰਾਹਗੀਰ ਆ ਰਹੇ, ਜਿੱਦਾਂ ਕੋਈ ਬੰਦਾ ਆਂਦਾ ਰੋਡ ਤਾਈਂ, ਅੱਗੇ ਦੇਖ ਕੇ ਮੁੜਦਾ, ਅੱਗੇ ਬੈਰੀਕੇਡ ਦੇਖ ਕੇ ਮੁੜਦਾ, ਉਹਨਾਂ ਤੇ ਵੀ ਇਹਨਾਂ ਨੇ ਗੋਲੇ ਚਲਾਏ ਪ੍ਰੈਕਟਿਸ ਦਾ ਨਾਂ ਲੈ ਲੈ ਕੇ। ਇੱਥੇ ਗੱਡੀਆਂ ਖੜੀਆਂ ਸੀਗੀਆਂ, ਉਹਨਾਂ ਤੇ ਵੀ ਗੋਲੇ ਚਲਾਏ। ਅਸੀਂ ਜਿੱਦਾਂ ਲੋਕ ਪਬਲਿਕ ਆ ਜਾਂਦੀ ਹੈ ਦੇਖਣ ਵੀ ਕੀ ਗੱਲ ਹੋ ਰਹੀ ਹੈ ਇੱਥੇ, ਉਹਨਾਂ ਤੇ ਵੀ ਇਹਨਾਂ ਨੇ ਆਂਸੂ ਗੋਲੇ ਚਲਾਏ। ਇਹਨਾਂ ਨੇ ਪ੍ਰੈਕਟਿਸ ਦਾ ਨਾਂ ਨਾ ਦੇ ਕੇ ਪਹਿਲਾਂ ਸਾਨੂੰ ਧਮਕਾਇਆ ਗਿਆ ਵੀ ਇੱਥੋਂ ਚਲੇ ਜਾਓ, ਐਂ ਕਰ ਜਾਓ, ਅਸੀਂ ਤੁਹਾਡੇ ਤੇ ਗੋਲੀਆਂ ਬਾਰੀਆਂ ਵੀ ਚਲਾ ਦਾਂਗੇ। ਸਾਨੂੰ ਇੱਥੋਂ ਤੱਕ ਧਮਕਾਇਆ ਗਿਆ ਇੱਥੋਂ ਵੀ ਤਾਂ ਕਿ ਹੁਣ ਐਂਬੂਲੈਂਸ ਦਾ ਵੀ ਰਾਹ ਨਹੀਂ ਛੱਡਿਆ ਹੈਗਾ।
ਤਾਂ ਕਿ
ਜਦੋਂ ਸਾਨੂੰ ਕਹਿੰਦੇ ਸੀਗੇ ਵੀ ਕਿਸਾਨਾਂ ਨੇ ਧਰਨਾ ਲਾਇਆ, ਉਹਨਾਂ ਨੇ ਐਂਬੂਲੈਂਸ ਦਾ ਰਾਹ ਨਹੀਂ ਛੱਡਿਆ, ਪਰ ਕਿਸਾਨਾਂ ਨੇ ਜਿੱਥੇ ਵੀ ਧਰਨਾ ਲਾਇਆ ਹੈਗਾ ਉਹਨਾਂ ਨੇ ਐਂਬੂਲੈਂਸ ਨੂੰ ਲੰਘਣ ਵਾਸਤੇ ਜਗ੍ਹਾ ਦਿੱਤੀ ਹੈ। ਤੁਸੀਂ ਆਪ ਹੀ ਦੇਖ ਲਓ, ਇੱਥੇ ਬੈਰੀਕੇਡ ਚੋਂ ਐਂਬੂਲੈਂਸ ਲੰਘ ਸਕਦੀ ਹੈ ਤਾਂ ਤਾਂ ਅਸੀਂ ਮੰਨ ਲੈਂਦੇ ਹਾਂ ਵੀ ਇਹਨਾਂ ਨੇ ਐਂਬੂਲੈਂਸ ਦਾ ਵੀ ਰਾਹ ਛੱਡਿਆ ਹੋਵੇ, ਮਤਲਬ ਕਿ ਐਮਰਜੈਂਸੀ ਵੀ ਰਾਹ ਨਹੀਂ ਛੱਡਿਆ।
ਬੇਹੱਦ ਬੇਹੱਦ ਵੱਡਾ ਪੁਆਇੰਟ ਆ ਪਰਮਿੰਦਰ, ਇਹ ਗੱਲ ਬੇਹੱਦ ਚਿੰਤਾ ਵਾਲੀ ਵੀ ਹੈ ਕਿ ਭਾਈ ਤੁਸੀਂ ਐਂਬੂਲੈਂਸ ਦਾ ਰਾਹ ਤੱਕ ਨਹੀਂ ਛੱਡਿਆ ਔਰ ਜਿਸ ਤਰ੍ਹਾਂ ਦਾ ਕੰਕਰੀਟ ਭਰ ਦਿੱਤਾ, ਮੰਨ ਲਓ ਰੱਬ ਨਾ ਕਰੇ ਇੱਥੇ ਕੋਈ ਨੇੜੇ ਤੇੜੇ ਦੇ ਇਲਾਕੇ 'ਚ ਕੋਈ ਵੱਡਾ ਹਾਦਸਾ ਵਾਪਰ ਜੇ, ਤਾਂ ਜੇ ਪ੍ਰਸ਼ਾਸਨ ਚਾਵੇ ਤਾਂ ਵੀ ਕਈ ਘੰਟੇ ਤੱਕ ਰਸਤਾ ਨਹੀਂ ਖੁੱਲਣਾ ਐਂਬੂਲੈਂਸ ਦੇ ਲਈ।
ਹੂੰ ਜੀ
ਤੇ ਰੱਬ ਨਾ ਕਰੇ ਕੋਈ ਐਸੀ ਘਟਨਾ ਵਾਪਰੇ ਕਿ ਜਿਹਦਾ ਖਮਿਆਜ਼ਾ ਆਮ ਲੋਕਾਂ ਨੂੰ ਭੁਗਤਣਾ ਪਵੇ। ਆਮ ਲੋਕਾਂ ਦੇ ਟੈਕਸ ਦੇ ਪੈਸੇ ਦੀਆਂ ਬਣੀਆਂ ਸੜਕਾਂ ਤੇ ਅੱਜ ਉਹਨਾਂ ਲੋਕਾਂ ਨੂੰ ਰੋਕਣ ਦੇ ਲਈ ਵੱਡਾ ਵੱਡਾ ਪੱਥਰ ਦਾ ਪਹਾੜ ਹਰ ਪਾਸੇ ਨਜ਼ਰ ਆਉਂਦਾ ਹੈ, ਕੰਕਰੀਟ ਭਰ ਦਿੱਤਾ ਗਿਆ ਹੈ, ਸਰੀਏ ਲਾ ਦਿੱਤੇ ਗਏ ਨੇ। ਬਾਈ ਜੀ, ਇਹਨਾਂ ਹਾਲਾਤਾਂ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਹੋ ਸਕਦਾ ਕਿਸਾਨ ਪਿੱਛੇ ਮੁੜ ਜਾਣ ਜਾਂ ਕਿਸਾਨ ਅੱਗੇ ਨਾ ਜਾਣ, ਕਿਉਂਕਿ ਰੋਕਾਂ ਬੜੀਆਂ ਮਜ਼ਬੂਤ ਨੇ?
ਭਾਜੀ, ਇਸ ਹਿਸਾਬ ਨਾਲ ਤਾਂ ਕਿਸਾਨ ਤਾਂ ਬਿਲਕੁਲ ਵਾਪਸ ਮੁੜ ਹੀ ਨਹੀਂ ਸਕਦੇ। ਇੱਕ ਸਰਦਾਰਾਂ ਦੀ ਕੋਲ ਦਿੱਤੀ ਹੋਈ, ਕਦੀ ਅੱਜ ਤੱਕ ਸਰਦਾਰ ਨਾ ਕਦੀ ਪਿੱਛੇ ਮੁੜੇ ਨੇ ਨਾ ਮੁੜਨਗੇ। ਇਸ ਕਰਕੇ ਇਹ ਰੋਕਾ ਰੋਕਾ ਭਾਜੀ ਅੱਜ ਦੇ ਟਾਈਮ ਦੇ ਵਿੱਚ ਕੁਝ ਨਹੀਂ ਹੈਗਾ। ਇਹ ਬਾਈ ਦੀਪ ਸਿੱਧੂ ਦੇ ਟਾਈਮ ਵੀ ਇਹਨਾਂ ਨੇ ਲਾਈਆਂ ਸੀ, ਉਸ ਟਾਈਮ ਵੀ ਤੁਸੀਂ ਵੇਖਿਆ ਹੀ ਏ ਕਿ ਕੋਈ ਰੋਕ ਨੇ, ਯਾਨੀ ਕਿ ਸਭ ਰੋਕਾਂ ਤੋੜ ਕੇ ਦਿੱਲੀ ਚਲੇ ਹੀ ਗਏ ਸੀ।
ਬਾਈ ਜੀ, ਤੁਸੀਂ ਨੌਜਵਾਨਾਂ ਨਾਲ ਲਗਾਤਾਰ ਗੱਲ ਕਰ ਰਹੇ ਹੋ, ਇੱਥੇ ਕਿਸ ਤਰ੍ਹਾਂ ਦਾ ਮਾਹੌਲ ਹੈ ਜਾਂ ਜਿਹੜੇ ਲੋਕ ਨੇ ਉਹ ਕੀ ਇਸ ਵੇਲੇ ਉਹਨਾਂ ਦਾ ਰਿਐਕਸ਼ਨ ਹੈ? ਕਿਉਂਕਿ ਜੇ ਗੱਲਬਾਤ ਰਾਹੀਂ ਮਸਲੇ ਹੱਲ ਹੋ ਜੇ, ਕੱਲ ਨੂੰ ਮੀਟਿੰਗ ਵੀ ਹੈ, ਗੱਲਬਾਤ ਦੇ ਰਾਹੀਂ ਅਗਰ ਮਸਲੇ ਦਾ ਹੱਲ ਹੋ ਜੇ ਤਾਂ ਜ਼ਿਆਦਾ ਵਧੀਆ, ਤੇ ਅਗਰ ਹੱਲ ਨਹੀਂ ਨਿਕਲਦਾ ਤਾਂ ਫਿਰ ਲੋਕਾਂ ਦੀ ਤੁਹਾਨੂੰ ਕੀ ਲੱਗਦਾ ਹੈ ਕਿ ਲੋਕਾਂ ਦਾ ਰੋਹ ਕਿਸ ਤਰ੍ਹਾਂ ਦਾ?
ਨਪਿੰਦਰ ਵੀਰ ਜੀ, ਤੁਸੀਂ ਆਪ ਹੀ ਦੇਖੋ, ਇਹ ਗੱਲਬਾਤ ਨਾਲ ਹੱਲ ਹੋਣ ਵਾਲੀ ਗੱਲ ਹੈ? ਜਦੋਂ ਇਹਨਾਂ ਨੇ ਆਪਣਾ ਬੈਰੀਕੇਡ ਸੀਮਿੰਟਡ ਪੱਕਾ ਕਰਤਿਆ, ਗੱਲਬਾਤ ਕਰਨ ਵਾਲਾ ਤਾਂ ਇੱਥੋਂ ਸਾਬਤ ਹੀ ਹੁੰਦਾ ਵੀ ਸਰਕਾਰ ਸਾਡੇ ਨਾਲ ਕੋਈ ਸਹਿਮਤੀ ਕਰਨਾ ਹੀ ਨਹੀਂ ਚਾਹੁੰਦੀ। ਇੱਥੋਂ ਸਾਬਤ ਹੀ ਹੋ ਰਿਹਾ, ਜਦੋਂ ਇਹ ਰਸਤਾ ਹੀ ਆਪਣਾ ਬੰਦ ਕਰਤਿਆ ਤਾਂ ਸਹਿਮਤੀ ਕਿੱਥੇ ਬਣ ਜੂਗੀ ਮੀਟਿੰਗ ਨਾਲ? ਇਹ ਤਾਂ ਤੁਹਾਨੂੰ ਦੱਸਿਆ, ਇੱਕ ਪਾਸੇ ਤਾਂ ਸਾਨੂੰ ਰੋਕਣ ਦੇ ਇੰਤਜ਼ਾਮ ਕੀਤੇ ਜਾ ਰਹੇ, ਦੂਸਰਾ ਸਾਡੇ ਨਾਲ ਮੀਟਿੰਗ ਕਰਕੇ ਸਾਨੂੰ ਕਹਿੰਦੇ ਵੀ ਤੁਹਾਨੂੰ ਦਿਲਾਸਾ ਦਿੰਦੇ ਆ ਵੀ ਤੁਹਾਡੇ ਨਾਲ ਸਹਿਮਤੀ ਕਰ ਲੈਂਦੇ ਆ। ਹੁਣ ਤੁਹਾਡੇ ਸਾਹਮਣੇ ਸਹਿਮਤੀ ਹੋ ਸਕਦੀ ਹੈ ਇਦਾਂ, ਜਦੋਂ ਸਾਨੂੰ ਬੈਰੀਕੇਡ ਲਾ ਕੇ ਰੋਕੇ ਜਾ ਰਿਹਾ, ਸੀਮਿੰਟ ਤੇ ਕੰਕਰੀਟ ਭਰ ਕੇ ਸਾਨੂੰ ਰੋਕਿਆ ਜਾ ਰਿਹਾ ਦਿੱਲੀ ਜਾਣ ਤੋਂ?
ਤਾਂ ਪਰਮਿੰਦਰ, ਇਹ ਤਸਵੀਰਾਂ ਨੇ ਵਾਕਈ ਜਿਹੜੀਆਂ ਇਹਨਾਂ ਨੇ ਗੱਲਾਂ ਕੀਤੀਆਂ ਨੇ ਕਿ ਇੱਕ ਤਾਂ ਸਭ ਤੋਂ ਵੱਡੀ ਚਿੰਤਾ ਦੀ ਗੱਲ ਹੈ ਕਿ ਜੇ ਤੁਸੀਂ ਐਂਬੂਲੈਂਸ ਦੇ ਲਈ ਵੀ ਰਾਹ ਨਹੀਂ ਛੱਡਿਆ ਤਾਂ ਤੁਸੀਂ ਇੱਥੇ ਅਗਰ ਕਿਸੇ ਦੀ ਮਜਬੂਰੀ ਬਣ ਜੇ, ਹਾਲਾਤ ਬਣ ਜਾਣ ਤਾਂ ਕੀ ਹੋਏਗਾ? ਇਹ ਤਸਵੀਰਾਂ ਤੁਹਾਡੇ ਸਾਹਮਣੇ, ਸਨਾਟਾ ਪਸਰ ਗਿਆ, ਲੋਕ ਤੁਸੀਂ ਦੇਖੋ ਅਜੇ ਇੱਕ ਹੋਰ ਤਸਵੀਰ ਦਿਖਾਇਓ ਇੱਧਰ, ਜਿਹੜੀ ਅਸੀਂ ਸਵੇਰ ਤੋਂ ਦਿਖਾ ਰਹੇ ਕਿ ਲੋਕ ਨਦੀ ਦੇ ਵਿੱਚੋਂ ਲੰਘ ਰਹੇ। ਆਹ ਲੋਕ ਦੇਖੋ ਦੂਰ ਤੋਂ ਹਨੇਰੇ ਦੇ ਵਿੱਚ ਸ਼ਾਇਦ ਤੁਹਾਨੂੰ ਤਸਵੀਰ ਸਾਫ਼ ਨਾ ਨਜ਼ਰ ਆਵੇ, ਪਰ ਆਹ ਦੇਖੋ ਹਨੇਰੇ ਦੇ ਵਿੱਚ ਵੀ ਆ ਪੈਦਲ ਲੋਕ ਜਿਹੜੇ ਨੇ ਤੁਰ ਕੇ ਨਦੀ ਪਾਰ ਕਰਨਗੇ।
ਹੂੰ
ਰੱਬ ਨਾ ਕਰੇ ਕੋਈ ਹਾਦਸਾ ਵਾਪਰ ਗਿਆ ਤਾਂ ਕੀ ਹਰਿਆਣਾ ਦੀ ਸਰਕਾਰ, ਕੀ ਅੰਬਾਲੇ ਦਾ ਪ੍ਰਸ਼ਾਸਨ, ਕੀ ਹਰਿਆਣੇ ਦਾ ਪ੍ਰਸ਼ਾਸਨ ਇਹਦੇ ਲਈ ਆਪਦੀ ਜ਼ਿੰਮੇਵਾਰੀ ਓਟਦਾ? ਜੇ ਇਹਨਾਂ ਚੋਂ ਕਿਸੇ ਦੇ ਨਾਲ ਕੋਈ ਹਾਦਸਾ ਵਾਪਰ ਗਿਆ, ਹਨੇਰੇ ਦੇ ਵਿੱਚ ਨਦੀ ਪਾਰ ਕਰਨੀ ਔਰ ਇਸ ਵੇਲੇ ਇਹਨਾਂ ਹਾਲਾਤਾਂ ਦੇ ਵਿੱਚ ਨਦੀ ਪਾਰ ਕਰਨੀ ਕਿੰਨੀ ਕੁ ਸੁਰੱਖਿਅਤ ਆ? ਰੱਬ ਨਾ ਕਰੇ ਪਾਣੀ ਦਾ ਤੇਜ਼ ਵਹਾਅ ਆ ਜੇ, ਕਿਉਂਕਿ ਅਕਸਰ ਇਦਾਂ ਦੀਆਂ ਘਟਨਾਵਾਂ ਵਾਪਰ ਜਾਂਦੀਆਂ, ਤਾਂ ਇਹਦੇ ਲਈ ਜ਼ਿੰਮੇਵਾਰ ਕੌਣ ਹੋਵੇਗਾ? ਦੇਖੋ, ਇੱਕ ਪਾਸੇ ਗੱਲਬਾਤ ਰਹੀ, ਮਸਲੇ ਦਾ ਹੱਲ ਕਰਨ ਦੀ ਤਿਆਰੀ ਹੈ, ਹੱਲ ਹੋਣਾ ਚਾਹੀਦਾ। ਕਿਸਾਨ ਵੀ ਨਹੀਂ ਚਾਹੁੰਦੇ ਟਕਰਾਅ ਦੀ ਸਥਿਤੀ, ਕੋਈ ਵੀ ਨਹੀਂ ਚਾਹੁੰਦਾ, ਕਿਉਂਕਿ ਤੁਸੀਂ ਅਗਰ ਸਿੱਧੇ ਤੌਰ ਤੇ ਆਪਣੇ ਤੇ ਲੈ ਲਓ, ਮੈਂ ਤੇ ਤੁਸੀਂ ਅਗਰ ਆਹਮਣੇ ਸਾਹਮਣੇ ਖੜੇ ਹੋਈਏ ਤਾਂ ਮੇਰਾ ਵੀ ਨਹੀਂ ਜੀ ਕਰੇਗਾ, ਕਿਉਂਕਿ ਜੇ ਮੈਂ ਤੁਹਾਡੇ ਵੱਲ ਇੱਕ ਹੱਥ ਵਧਾਊਂ, ਤੁਸੀਂ ਵੀ ਮੇਰੇ ਵੱਲ ਦੋ ਕੋਈ ਤਰ੍ਹਾਂ ਕਿਤੇ ਮਾੜੀ ਮੋਟੀ ਮੈਨੂੰ ਮਾਰੋਗੇ, ਤਾਂ ਨੁਕਸਾਨ ਦੋਨਾਂ ਧਿਰਾਂ ਦਾ ਹੁੰਦਾ।
ਹੂੰ ਜੀ
ਕੋਈ ਨਹੀਂ ਚਾਹੁੰਦਾ ਕਿ ਇਸ ਤਰ੍ਹਾਂ ਟਕਰਾਅ ਦੀ ਸਥਿਤੀ ਪੈਦਾ ਹੋ ਜਾਏ ਪਰਮਿੰਦਰ। ਤਾਂ ਗੱਲਬਾਤ ਰਾਹੀਂ ਮਸਲੇ ਹੱਲ ਨਿਕਲਣਾ ਜ਼ਰੂਰੀ ਹੈ, ਪਰ ਤੁਸੀਂ ਜੇ ਰਸਤੇ ਰੋਕੇ ਨੇ, ਮੰਨ ਲਓ ਖਦਸ਼ਾ ਸਰਕਾਰ ਨੂੰ ਕਿ ਕਿਸਾਨ ਇੱਥੋਂ ਦੀ ਅੱਗੇ ਲੰਘ ਸਕਦੇ ਆ, ਪਰ ਤੁਹਾਨੂੰ ਥੋੜੀ ਬਹੁਤੀ ਚੀਜ਼ ਤਾਂ ਸੋਚ ਕੇ ਚੱਲਣਾ ਚਾਹੀਦਾ।
ਹੂੰ
ਇੱਕ ਤਾਂ ਐਂਬੂਲੈਂਸ, ਦੂਜਾ ਜਿਹੜੇ ਪੈਦਲ ਲੋਕ ਨਦੀ ਦੇ ਵਿੱਚੋਂ ਲੰਘਣ ਦੇ ਲਈ ਮਜਬੂਰ ਨੇ, ਘੱਟੋ ਘੱਟ ਉਹਨਾਂ ਦੇ ਲਈ ਥੋੜਾ ਬਹੁਤਾ ਪ੍ਰਬੰਧ ਬਣਦਾ ਸੀ, ਉਹ ਹਲੇ ਵੀ ਸੋਚਣ ਦੀ ਜ਼ਰੂਰਤ ਹੈ।
ਜੀ ਅਨੁਪਿੰਦਰ, ਜਿਵੇਂ ਤੁਹਾਡੇ ਪਿੱਛੇ ਵੀ ਅਸੀਂ ਵੇਖ ਪਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ, ਸਰਕਾਰ ਦੇ ਵੱਲੋਂ ਪ੍ਰਬੰਧ ਕੀਤੇ ਗਏ ਨੇ, ਬੈਰੀਕੇਡਿੰਗ ਕੀਤੀ ਗਈ ਹੈ, ਕਿ ਮੀਡੀਆ ਦੇ ਇਸ ਤੋਂ ਅੱਗੇ ਜਾਣ ਦੀ ਐਂਟਰੀ ਤੇ ਅੱਗੇ ਜਾਣ ਤੇ ਵੀ ਬੈਨ ਹੈ, ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ?
ਇੱਕ
ਤੇ ਨਾਲ ਇਹ ਵੀ ਜ਼ਰੂਰ ਮੈਂ ਸਵਾਲ ਕਰਾਂਗਾ, ਜਿਵੇਂ ਵੱਖ-ਵੱਖ ਜਗ੍ਹਾਵਾਂ ਦੀ ਅਸੀਂ ਤਸਵੀਰਾਂ ਵਿਖਾਈਆਂ ਕਿ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਕਿਸਾਨ ਰਵਾਨਾ ਵੀ ਹੋ ਗਏ ਨੇ, ਕੀ ਮੰਨਿਆ ਜਾਵੇ ਕਿ ਅੱਜ ਰਾਤ ਤੱਕ, ਸਵੇਰ ਤੱਕ shambhu border ਤੇ ਵੀ ਜਿਹੜੇ ਕਿਸਾਨ ਰਵਾਨਾ ਹੋਏ ਨੇ ਇਸ ਪਾਸੇ ਪਹੁੰਚ ਸਕਦੇ ਨੇ?
ਪਰਮਿੰਦਰ, ਹੁਣ ਮੈਂ ਤੁਹਾਨੂੰ ਨਾ ਇਹਦਾ ਐਗਜ਼ੈਕਟ ਤੁਹਾਡੇ ਸਵਾਲ ਦਾ ਜਵਾਬ ਆਪਣੇ ਲੋਕਾਂ ਦੀ ਭਾਸ਼ਾ 'ਚ ਹੀ ਦੇਣ ਦੀ ਕੋਸ਼ਿਸ਼ ਕਰਦਾ।
ਹੂੰ
ਪੰਜਾਬੀਆਂ ਦਾ ਸੁਭਾਅ, ਕਿਉਂਕਿ ਪੰਜਾਬ ਆ ਜਿਹੜਾ ਉਹ ਐਸੀ ਭੂਗੋਲਿਕ ਸਥਿਤੀ ਤੇ ਹੈ ਕਿ ਚਾਹੇ ਅਫਗਾਨ ਆਏ, ਚਾਹੇ ਮੁਗਲ ਆਏ, ਕੋਈ ਵੀ ਹਮਲਾਵਰ ਆਇਆ ਭਾਰਤ ਤੇ ਹਮਲਾ ਕਰਨ, ਤਾਂ ਉਹਦੇ ਨਿਸ਼ਾਨੇ ਤੇ ਪੰਜਾਬ ਆਇਆ।
ਹੂੰ
ਪੰਜਾਬ ਛਾਤੀ ਡਾਹ ਕੇ, ਹਿੱਕ ਡਾਹ ਕੇ ਉਹਨਾਂ ਹਮਲਾਵਰਾਂ ਦੇ ਸਾਹਮਣੇ ਖੜਾ ਹੋਇਆ, ਕਿਉਂਕਿ ਰਸਤਾ ਹੀ ਇਹ ਸੀ, ਇੱਥੋਂ ਲੰਘਦੇ ਸੀ।
ਹੂੰ
ਦਿੱਲੀ ਤੋਂ ਬੇਸ਼ੱਕ ਲੁੱਟਮਾਰ ਕਰਕੇ ਮੁਗਲ ਜਿਹੜੇ ਲੁਟੇਰੇ ਆਉਂਦੇ ਸੀ, ਤੇ ਪਰ ਇੱਥੇ ਪੰਜਾਬ ਵਾਲਿਆਂ ਤੋਂ ਕੁੱਟ ਖਾ ਕੇ ਜਾਂਦੇ ਸੀ। ਇਹ ਪੰਜਾਬ ਦਾ ਇਤਿਹਾਸ ਅਗਰ ਫਰੋਲ ਲਈਏ ਤਾਂ ਉਹ ਹੈ। ਪਰ ਜਿਹੜੀ ਹੁਣ ਸਥਿਤੀ ਹੈ, ਜਦੋਂ ਇਸ ਤਰ੍ਹਾਂ ਦੀਆਂ ਰੋਕਾਂ ਲਾਈਆਂ ਗਈਆਂ ਤਾਂ ਉਹਦੇ ਨਾਲ ਕਿਤੇ ਨਾ ਕਿਤੇ ਅਗਰੈਸ਼ਨ ਆ ਜਿਹੜਾ ਉਹ ਵੱਧ ਰਿਹਾ, ਕਿਸਾਨਾਂ ਦੇ ਵਿੱਚ ਅਗਰੈਸ਼ਨ ਵਧਿਆ।
ਜੀ
ਇੱਥੇ ਜਿਹੜੇ ਆ ਲੋਕ ਆਏ ਨੇ, ਇਹ ਕਹਿੰਦੇ ਨੇ ਕਿ ਪਹਿਲਾਂ ਸਾਡੇ ਪਿੰਡਾਂ ਦੇ ਵਿੱਚ ਸੀ ਕਿ ਯਾਰ ਕੋਈ ਗੱਲ ਨਹੀਂ, ਕਿਸਾਨ ਪ੍ਰੋਟੈਸਟ ਕਰਕੇ ਮੁੜ ਜਾਣਗੇ, ਪਰ ਕਹਿੰਦੇ ਨੇ ਕਿ ਜਿਸ ਤਰ੍ਹਾਂ ਦਾ ਇੱਥੇ ਪਿੱਛੇ ਹਾਲਾਤ ਬਣੇ ਨੇ, ਜਿਸ ਤਰ੍ਹਾਂ ਦੀ ਤਸਵੀਰ ਇੱਥੇ ਨਜ਼ਰ ਆ ਰਹੀ ਹੈ, ਕਹਿੰਦੇ ਨੇ ਕਿ ਕੁਝ ਵੀ ਹੋ ਜੇ ਅਸੀਂ ਇੱਥੇ ਆਵਾਂਗੇ।
ਹੂੰ
ਦੇਖੋ, ਕਿਤੇ ਨਾ ਕਿਤੇ ਜਦੋਂ ਤੁਸੀਂ ਓਵਰ ਰਿਐਕਟ ਕਰਦੇ ਹੋ, ਓਵਰ ਰਿਐਕਸ਼ਨ ਦਾ ਜਿਹੜਾ ਹੈਗਾ ਇਫੈਕਟ ਤੁਹਾਨੂੰ ਦੇਖਣ ਨੂੰ ਮਿਲਦਾ, ਉਹੀ ਇੱਥੇ ਦੇਖਣ ਨੂੰ ਮਿਲ ਵੀ ਰਿਹਾ। ਉਹੀ ਕਾਰਨ ਹੈ ਕਿ ਇਸ ਇਹਨਾਂ ਰੋਕਾਂ ਨੇ, ਇਸ ਤਰ੍ਹਾਂ ਸੀਲਬੰਦੀ ਕਰਨ ਨੇ ਲੋਕਾਂ ਦੇ, ਨੌਜਵਾਨਾਂ ਦੇ ਅੰਦਰ ਗੁੱਸਾ ਭੜਕਾਇਆ। ਤਾਂ ਜ਼ਾਹਿਰ ਜਿਹੀ ਗੱਲ ਹੈ, ਕੋਈ ਨੌਜਵਾਨ ਵੀ ਨਹੀਂ ਚਾਹੁੰਦੇ, ਕੋਈ ਕਿਸਾਨ ਨਹੀਂ ਚਾਹੁੰਦੇ, ਲੜਾਈ ਝਗੜਾ ਨੁਕਸਾਨ ਕਰਨਾ ਕੋਈ ਨਹੀਂ ਚਾਹੁੰਦਾ। ਪਰ ਕਿਉਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਜ਼ਿਕਰ ਕੀਤਾ, ਅੱਜ ਦੇਖੋ ਇਹ ਜਿਹੜੇ ਬੈਰੀਕੇਡ ਨੇ, ਇਹ ਪੁਲ ਹੈ, ਅੱਧਾ ਪੁਲ ਪੰਜਾਬ ਦੇ ਹਿੱਸੇ ਆ, ਅੱਧਾ ਪੁਲ ਪੰਜਾਬ 'ਚ ਹੈ।
ਜੀ
ਦੇਖੋ ਹਰਿਆਣਾ ਹੋਵੇ ਚਾਹੇ ਪੰਜਾਬ ਹੋਵੇ, ਭਾਰਤ ਦਾ ਹਿੱਸਾ ਨੇ, ਇੱਕੋ ਮੁਲਕ ਹੈ, ਪਰ ਐਸੀ ਸਥਿਤੀ ਕਿਉਂ ਬਣਾ ਦਿੱਤੀ ਗਈ ਕਿ ਪੰਜਾਬ ਤੇ ਹਰਿਆਣੇ ਦਾ ਬਾਰਡਰ ਸੀਲ ਹੋ ਗਿਆ? ਦੂਜੀ ਗੱਲ, ਜੇ ਤੁਸੀਂ ਸੀਲ ਕੀਤਾ ਵੀ ਸੀ, ਘੱਟੋ ਘੱਟ ਪੰਜਾਬ ਵਾਲਾ ਹਿੱਸਾ ਤੁਹਾਨੂੰ ਛੱਡਣਾ ਚਾਹੀਦਾ ਸੀ। ਤੁਸੀਂ ਯਕੀਨ ਮੰਨੋਗੇ, ਹਰਿਆਣਾ ਪੁਲਿਸ ਨੇ ਪੰਜਾਬ ਵਾਲੇ ਹਿੱਸੇ ਦੇ ਪੁਲ ਤੇ ਵੀ ਕਿਸੇ ਨੂੰ ਖੜਨ ਨਹੀਂ ਦੇ ਰਹੇ। ਅਸੀਂ ਸਵੇਰ ਤੋਂ ਕਈ ਵਾਰ ਵੇਖਿਆ ਕਿ ਇੱਕ ਦੋ ਵਾਰੀ ਸਾਡੇ ਨਾਲ, ਉਸ ਤੋਂ ਬਾਅਦ ਜਿਹੜਾ ਇੱਥੇ ਆਇਆ ਉਹਦੇ ਨਾਲ ਝੜਪਾਂ ਇੱਥੇ ਹਰਿਆਣਾ ਪੁਲਿਸ ਲੈਂਦੀ ਰਹੀ ਹੈ।
ਹੂੰ
ਇਹ ਨਹੀਂ ਕਹਾਂਗੇ ਝੜਪਾਂ ਹੁੰਦੀਆਂ ਰਹੀਆਂ, ਹਰਿਆਣਾ ਪੁਲਿਸ ਝੜਪਾਂ ਕਰਦੀ ਰਹੀ, ਕਿਉਂਕਿ ਜਦੋਂ ਤੁਸੀਂ ਕਿਸੇ ਦੇ ਘਰੇ ਆ ਕੇ ਉਹਨੂੰ ਕਹਿੰਦੇ ਆ ਕਿ ਜਦੋਂ ਕੋਈ ਕਿਸੇ ਦੇ ਘਰੇ ਜਾਂਦਾ ਤਾਂ ਆਈਪੀਸੀ ਦੀ ਧਾਰਾ ਚਾਰ ਸੌ ਬਵੰਜਾ, ਜੇ ਕੋਈ ਕਿਸੇ ਦੇ ਘਰੇ ਐਂਟਰ ਹੋ ਕੇ ਉਹਨੂੰ ਨੁਕਸਾਨ ਪਹੁੰਚਾਉਂਦਾ, ਚਾਰ ਸੌ ਬਵੰਜਾ ਲੱਗ ਜਾਂਦੀ ਹੈ। ਤਾਂ ਭਾਈ ਪੰਜਾਬ ਸਾਡਾ ਘਰ ਹੈ, ਤੁਸੀਂ ਇੱਕ ਤਾਂ ਆ ਕੇ ਸਾਡੇ ਪੰਜਾਬ ਵਾਲੇ ਪਾਸੇ ਹੀ ਸਾਨੂੰ ਧੱਕੇ ਵੀ ਮਾਰਦੇ ਹੋ, ਸਾਨੂੰ ਇੱਥੇ ਖੜਨ ਵੀ ਨਹੀਂ, ਤੁਹਾਨੂੰ ਤੁਹਾਡੇ ਘਰ 'ਚ ਨਹੀਂ ਖੜਨ ਦਿੱਤਾ ਜਾ ਰਿਹਾ। ਇਹ ਸਥਿਤੀ ਇੱਥੇ ਬਣ ਗਈ ਆ।
ਜੀ
ਹਰਿਆਣਾ ਪੁਲਿਸ ਨੇ ਪਹਿਲਾਂ ਉੱਥੋਂ ਧੱਕੇ ਮਾਰ ਮਾਰ ਸਾਰੇ ਲੋਕਾਂ ਨੂੰ ਕੱਢਿਆ, ਇੱਥੋਂ ਤੱਕ ਗੋਲੇ ਸਿੱਟੇ। ਇੱਥੋਂ ਕਰੀਬ ਹਰਿਆਣੇ ਦਾ ਦੋ ਸੌ ਮੀਟਰ ਹੋਏਗਾ, ਡੇਢ ਦੋ ਸੌ ਮੀਟਰ, ਡੇਢ ਦੋ ਸੌ ਮੀਟਰ ਅੱਗੇ ਜਿਹੜੇ ਉਹਨਾਂ ਦੇ ਅਥਰੂ ਗੈਸ ਦੇ ਗੋਲੇ ਆਏ ਵੇ ਆ।
ਹੂੰ
ਤਾਂ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਆ ਕਿ ਜਿੱਦਾਂ ਨਹੀਂ ਕਹਿੰਦੇ ਕਿ ਕਿਸੇ ਨੂੰ ਤੁਸੀਂ ਧੱਕੇ ਨਾਲ ਪ੍ਰਵੋਕ ਕਰਨਾ ਹੋਵੇ, ਹੁੰਜਾ ਮਾਰੀ, ਪੰਜਾਬੀ 'ਚ ਕਹਿੰਦੇ ਆ ਜੇ ਕਿਸੇ ਨੂੰ ਹੁੱਜਾ ਮਾਰੋਗੇ ਉਹ ਭੜਕੂਗਾ, ਉਹ ਚੀਜ਼ ਹੈ।
ਹੂੰ
ਹਰਿਆਣਾ ਪੁਲਿਸ ਨੇ ਹੁੱਜਾ ਮਾਰਨ ਵਾਲੀ ਅੱਜ ਕੋਈ ਕਸਰ ਨਹੀਂ ਛੱਡੀ। ਉੱਥੋਂ ਬੈਠੇ ਵੀ ਵਾਰੀ-ਵਾਰੀ ਫੋਰਸ ਪੰਜਾਬ ਵਾਲੇ ਪਾਸੇ ਆ ਕੇ ਵੀ ਧੱਕੇ ਮਾਰੀ ਗਈ ਇੱਥੇ ਜਿਹੜੇ ਲੋਕ ਇੱਥੇ ਇਕੱਠੇ ਹੋਏ, ਕਿਉਂਕਿ ਦੇਖੋ ਸੁਭਾਅ ਪੰਜਾਬੀਆਂ ਦਾ ਕਿ ਯਾਰ ਇਕੱਠ ਹੋਇਆ ਇੱਥੇ, ਬੈਰੀਕੇਡ ਲਾਇਆ, ਦੇਖ ਕੇ ਆਈਏ ਕੀ ਆ, ਕਿੰਨੀ ਕੁ ਸਖਤੀ ਆ, ਉਹ ਆਉਂਦੇ ਆ ਚਲੇ ਜਾਂਦੇ ਆ, ਪਰ ਤੁਸੀਂ ਉਹਨਾਂ ਨੂੰ ਇੱਥੇ ਆ ਕੇ ਅਗਰੈਸਿਵ ਕਰ ਰਹੇ ਹੋ।
ਜੀ ਠੀਕ ਹੈ ਜੀ,
ਦੇਖੋ ਪ੍ਰਸ਼ਾਸਨ ਨੂੰ ਵੀ ਥੋੜਾ ਜਿਹਾ
ਠੀਕ ਹੈ, ਠੀਕ ਹੈ ਨਪਿੰਦਰ, ਇਹ ਪੂਰੀਆਂ ਤਸਵੀਰਾਂ ਵਿਖਾਉਣ ਲਈ ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਨਪਿੰਦਰ ਸਿੰਘ ਬਰਾੜ ਨੇ shambhu border ਤੋਂ ਲਾਈਵ ਤਸਵੀਰਾਂ ਵਿਖਾਈਆਂ ਕਿ ਕਿਸ ਤਰੀਕੇ ਦੇ ਨਾਲ ਹਰਿਆਣਾ ਵਾਲੇ ਪਾਸੇ ਪੂਰੀ ਤਿਆਰੀ ਕੀਤੀ ਗਈ ਹੈ, ਕਿਸ ਤਰੀਕੇ ਦੀ ਬੈਰੀਕੇਡਿੰਗ ਕੀਤੀ ਗਈ ਹੈ ਤੇ ਹਾਲਾਤ ਇਹ ਨੇ ਕਿ ਐਮਰਜੈਂਸੀ ਦੇ ਵਿੱਚ ਲੋਕ ਘੱਗਰ ਨੂੰ ਪਾਣੀ ਦੇ ਜ਼ਰੀਏ ਪਾਰ ਕਰਨ ਦੇ ਲਈ ਮਜਬੂਰ ਨੇ। ਤਾਂ ਉਧਰ ਕੁਰੂਕਸ਼ੇਤਰ ਦੇ ਨਾਲ ਲੱਗਦੇ ਪਟਿਆਲਾ ਦੇ ਬਾਰਡਰ ਤੇ ਵੀ ਪੁਲਿਸ ਨੇ ਬੈਰੀਕੇਡਿੰਗ ਕਰ ਦਿੱਤੀ ਹੈ, ਜਿਸ ਦੇ ਕਾਰਨ ਸਥਾਨਕ ਪਿੰਡ ਵਾਸੀਆਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
किसानों को रोकने के लिए प्रशासन ने पूरी तैयारियां की हैं। कल हमने आपको दिखाया कि किस तरह से बैरिकेटिंग यानी कि फाइव लेयर जो बैरिकेटिंग की गई है ताकि किसान अपना ट्रैक्टर मार्च लेकर पंजाब से होते हुए हरियाणा में प्रवेश न कर पाएं। मैं मौजूद हूं पंजाब बॉर्डर पर और ये बिल्कुल आप देख सकते हैं कि किस तरह से यहाँ पे बैरिकेटिंग की गई है कि किसान जो ट्रैक्टर लेकर हरियाणा से होते हुए दिल्ली की ओर प्रवेश न कर पाएं। मैं इस समय एक गांव के बॉर्डर पर मौजूद हूं जो ये भी दूसरी तरफ पंजाब यानी कि पटियाला पड़ता है और इसके दूसरी तरफ हरियाणा का कुरुक्षेत्र। ये मैं मौजूद हूँ पटियाला जिले के अंदर, यानी कि जिस तरह से ये आप गांव देख रहे हैं, चप्पे चप्पे पर यहाँ पर बैरिकेटिंग की गई है। कहीं ना कहीं पुलिस भी तैनात की गई है। बाकायदा यहाँ पर कुरुक्षेत्र के एसपी वो निरीक्षण कर रहे हैं। Tikri Border पर एसपी कुरुक्षेत्र जा रहे हैं, बाकायदा निरीक्षण किया जा रहा है और अपील भी कर रहे हैं कि कोई ट्रैक्टर मार्च के जरिए दिल्ली की ओर कूच ना करें, क्योंकि जिस तरह से कल रात को ट्यूकर में फाइव लेयर बैरिकेटिंग की गई, इसी तरह से जहां मैं मौजूद हूं ये यानी कि चम्मू कला गांव है, हरियाणा पंजाब को जोड़ता ये गांव है, यहां पर थ्री लेयर बैरिकेटिंग की गई है, बाकायदा पिलर्स रखे गए हैं और किसानों को रोकने के लिए पूरी तरह से तैयारी की गई है। ड्यूटी मजिस्ट्रेट की नियुक्ति की गई है और किसानों ने कहा है कि हम हर हाल में तेरह फरवरी को दिल्ली कूच।
ਉਧਰ ਕਿਸਾਨਾਂ ਦੇ ਦਿੱਲੀ ਕੂਚ ਦਾ ਅਸਰ ਦਿੱਲੀ ਦੇ ਵਿੱਚ ਵੀ ਵੇਖਣ ਨੂੰ ਮਿਲ ਰਿਹਾ ਹੈ। ਦਿੱਲੀ ਦੇ ਨਾਲ ਲੱਗਦੇ ਕਈ ਬਾਰਡਰਾਂ ਤੇ ਪੁਲਿਸ ਦੇ ਵੱਲੋਂ ਬੈਰੀਕੇਡਿੰਗ ਕੀਤੀ ਗਈ ਹੈ, ਜਿਸ ਦੇ ਚੱਲਦਿਆਂ ਕਰਨਾਲ ਬਾਈਪਾਸ ਤੇ ਲੰਬਾ ਜਾਮ ਵੇਖਣ ਨੂੰ ਮਿਲ ਰਿਹਾ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਕਿ ਜਿੱਥੋਂ ਤੱਕ ਨਜ਼ਰ ਜਾਂਦੀ ਹੈ ਕਿਵੇਂ ਵਾਹਨਾਂ ਦੀ ਲੰਬੀ ਕਤਾਰ ਨਜ਼ਰ ਆ ਰਹੀ ਹੈ, ਲੰਬਾ ਜਾਮ ਜਿਹੜਾ ਕਿ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਦਿੱਲੀ ਕੂਚ ਦਾ ਕਿਸਾਨਾਂ ਦੇ ਵੱਲੋਂ ਜਿਹੜਾ ਕਿ ਸਾਫ਼ ਤੌਰ ਤੇ ਐਲਾਨ ਕੀਤਾ ਗਿਆ। ਹਾਲਾਂਕਿ ਹਰਿਆਣਾ ਦੇ ਵਿੱਚ ਵੱਡੇ ਪੱਧਰ ਤੇ ਪ੍ਰਬੰਧ ਕੀਤੇ ਗਏ ਨੇ, ਪਰ ਇਸ ਦਾ ਅਸਰ ਸਿੱਧੇ ਤੌਰ ਤੇ ਦਿੱਲੀ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਕਰਨਾਲ ਬਾਈਪਾਸ ਦੀਆਂ ਤਸਵੀਰਾਂ ਵੇਖੀਆਂ ਜਾ ਸਕਦੀਆਂ ਜਿੱਥੇ ਕਿ ਲੰਬਾ ਜਾਮ ਲੱਗਿਆ ਹੋਇਆ ਹੈ ਤੇ ਰਾਹਗੀਰਾਂ ਨੂੰ, ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।